ਕੇ ਸਭ ਬੰਦੇ, ਏਕ ਨੂਰ ਤੇ ਸਭ ਉਪਜੋ, ਕੋ ਭਲੇ ਕੋ ਮੰਦੇ। ਇਹ ਵੀ ਬਾਣੀ ਕਹਿੰਦੀ ਆ। ਫਿਰ ਇਹ ਮੈਕ ਤੇ ਤੁਹਾਨੂੰ ਕੌਣ ਦੱਸਦਾ ਟਿੱਪਣੀਆਂ ਕਰਨੀਆਂ? ਇਹ ਤੁਹਾਨੂੰ ਕਿਸੇ ਦੀ ਭੰਡੀ ਕਰਨਾ ਕੌਣ ਦੱਸਦਾ? ਕਿਸੇ ਦੇ ਪੀਰ ਪੈਗੰਬਰ ਨੂੰ, ਦੇਵੀ ਦੇਵਤੇ ਨੂੰ ਬੁਰਾ ਬੋਲਣਾ ਕੌਣ ਦੱਸਦਾ ਤੁਹਾਨੂੰ? ਮੈਂ ਵੀ ਟਕਸਾਲ ਤੋਂ ਪੜ੍ਹਿਆ ਹੋਇਆ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਸੰਥਿਆ ਲਈ ਆ, ਪਰ ਮੈਨੂੰ ਤਾਂ ਅਜੇ ਤੱਕ ਇੱਕ ਵੀ ਪੰਕਤੀ ਨਹੀਂ ਦਿਖੀ ਜੋ ਅਸੀਂ ਮਾਈਕਾਂ ਤੇ ਸੁਣਦੇ, ਸਟੇਜਾਂ ਤੇ ਸੁਣਦੇ ਆ। ਠੀਕ ਆ, ਸਿੱਖ ਸਿੱਖੀ ਵਿੱਚ ਪੂਰਾ ਰਵੇ। ਜਿਹੜਾ ਸਿੱਖ ਹੋ ਕੇ ਧਰਮ ਪਰਿਵਰਤਨ ਕਰਦਾ, ਉਹ ਆਪਦੇ ਸਕੇ ਪਿਓ ਦਾ ਹੀ ਨਹੀਂ। ਜਿਹੜਾ ਆਪਦੇ ਧਰਮ ਤੋਂ ਦੂਜੇ ਧਰਮ 'ਚ ਜਾਂਦਾ, ਉਹ ਆਪਦੇ ਪਿਓ ਦਾ ਹੀ ਨਹੀਂ। ਅਸੀਂ ਵੀ ਇਹ ਗੁਰੂ ਗ੍ਰੰਥ ਤੋਂ ਪ੍ਰੇਰਣਾ ਲੈ ਕੇ ਗਊਆਂ ਦੀ ਸੇਵਾ ਲਈ ਆ। ਅੱਠ ਸੱਚ ਸਗਲ ਗੁਣਦਾਨ ਜੀ ਦਿਆ ਪ੍ਰਵਾਨ। ਉਹ ਜੀ ਤੇ ਦਇਆ ਕਰਨੀ ਪਾਪ ਆ? ਇਹ ਕੋਈ ਧਰਮ ਅੱਡ ਬਣ ਗਿਆ? ਨਹੀਂ, ਇਹ ਸਾਰੇ ਆਪਾਂ ਇੱਕ ਹੀ ਆ। ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਓਏ ਆਪਣੇ ਆਪ ਨੂੰ ਪਛਾਣੋ, ਕੌਣ ਆ ਤੁਸੀਂ, ਕੀ ਕਰਨ ਆਏ ਆ, ਕੀ ਕਰਕੇ ਚੱਲੇ ਆ ਤੇ ਕੀ ਕਰ ਰਹੇ ਆ। ਵੈਰ ਵਿਰੋਧ ਈਰਖਾ ਆ। ਹੁਣ ਕਥਾ ਸੁਣਦੇ ਆ, ਉਹ ਵੈਸੇ ਵੀ ਸੁਣਦੇ ਆ ਭਾਈ ਸਿੱਖਾਂ ਤੋਂ ਵੀ ਭਾਈ ਮੀਟ ਅੰਡਾ ਖਾ ਕੇ ਗੁਰਦੁਆਰੇ ਨਾ ਜਾਓ, ਮੀਟ ਆਂਡਾ ਖਾ ਕੇ ਗੁਰਦੁਆਰਾ ਸਾਹਿਬ ਨਹੀਂ ਜਾਣਾ ਚਾਹੀਦਾ, ਝੂਠ ਬੋਲ ਕੇ ਜਾਣਾ ਚਾਹੀਦਾ, ਢਿੱਡ 'ਚ ਦਵੈਸ਼ ਰੱਖ ਕੇ ਜਾਤ ਦੀ, ਪਾਤ ਦੀ, ਧਰਮ ਦੀ ਜਾਣਾ ਚਾਹੀਦਾ, ਛੇ ਛੇ ਫੁੱਟ ਸੜਕਾਂ ਵੱਢ ਕੇ ਜਾਣਾ ਚਾਹੀਦਾ, ਜਾਤ ਪਾਤ ਦਾ ਮਿਹਣਾ ਮਾਰ ਕੇ ਜਾਣਾ ਚਾਹੀਦਾ ਨਹੀਂ। ਸਾਨੂੰ ਗੁਰੂ ਇਹ ਵੀ ਕੁਛ ਕਰਨ ਨੂੰ ਨਹੀਂ ਦੱਸਦਾ। ਸਾਰੇ ਆਪਾਂ ਇੱਕ ਆ, ਇੱਕ ਦੀ ਜੋਤ ਆ। ਜਿਵੇਂ ਰਾਤ ਵੀ ਬਾਬਾ ਜੀ ਸਿਰ ਤੇ ਹੱਥ ਰੱਖਦੇ ਵੀ ਕੋਈ ਮਾੜੀ ਤੇੜੀ ਹਸਤੀ ਨਹੀਂ। ਜਿਵੇਂ ਕਿ ਤੁਹਾਨੂੰ ਪਹਿਲਾਂ ਦੱਸ ਰਹੇ ਸੀ ਧੰਨ ਧੰਨ ਸਵਾਮੀ ਅਮਰ ਸਿੰਘ ਜੀ ਮਹਾਰਾਜ, ਉਹਨਾਂ ਨੇ ਸਾਨੂੰ ਬਾਣੀ ਵਿੱਚੋਂ ਵਿਆਖਿਆ ਕਰਕੇ ਦੱਸੀ। ਉਹ ਰੋਡਾ ਘੁੱਡਾ ਸਾਧੂ, ਘੋਨਾ ਮੋਨਾ ਸਾਧੂ, ਬਾਣੀ ਕੰਠ, ਚਾਰ ਵੇਦ, ਅਠਾਰਾਂ ਪੁਰਾਣ, ਸਤਾਈ ਸਿਮਰਤੀਆਂ, ਚਾਰ ਗ੍ਰੰਥ ਕੰਠ। ਤੇ ਬਾਬੇ ਨੇ ਕਹਿਣਾ ਉਹੀ ਤਾਂ ਅਨਪੜ੍ਹ ਆ ਭਾਈ, ਅਸੀਂ ਤਾਂ ਰੋਡੇ ਘੋਡੇ ਆ, ਪਰ ਪ੍ਰਭੂ ਪ੍ਰੇਮੀਓ ਪੀਸੀ ਹੋਈ ਦਵਾਈ ਤੇ ਘੋਨਾ ਮੋਨਾ ਸਾਧੂ ਇਹ ਵਰਤਣ ਤੋਂ ਬਾਅਦ ਚ ਪਤਾ ਲੱਗਦਾ ਦਾ ਰਿਜ਼ਲਟ ਕੀ ਆ। ਇਹ ਘੋਨਾ ਮੋਨਾ ਨਾ ਦੇਖਿਆ ਕਰੋ, ਵੀ ਆਹ ਸਾਧੂ ਦੇ ਭਗਵਾਂ ਪਾਇਆ, ਇਹ ਰੋਡਾ ਘੋਡਾ ਦੀ ਦਾੜ੍ਹੀ ਨਹੀਂ ਰੱਖੀ। ਹਾਂ, ਸਾਡਾ ਖਾਲਸਾ ਪੰਥ ਚੜ੍ਹਦੀ ਕਲਾ 'ਚ ਹੈ, ਸੀ ਤੇ ਰਹੂਗਾ। ਅਸੀਂ ਵੀ ਫਤਿਹ ਬੁਲਾਉਣੇ ਆ। ਨਿਹੰਗ ਸਿੰਘ ਜਥੇਬੰਦੀਆਂ ਬੈਠੀਆਂ, ਸਾਰੀਆਂ ਸੰਪਰਦਾਇ ਦੇ, ਉਦਾਸੀ ਸੰਪਰਦਾਇ ਚੋਂ ਵੀ ਆਏ ਆ, ਨਿਰਮਲਿਆਂ ਚੋਂ ਵੀ ਆਏ ਆ, ਟਕਸਾਲ ਚੋਂ ਵੀ ਆਏ, ਸਾਰੇ ਆਏ ਆ। ਹੁਣ ਦੇਖੋ ਤੁਸੀਂ ਪ੍ਰਭੂ ਪ੍ਰੇਮੀਓ, ਅਸੀਂ ਸੇਵਾ ਕਰਦੇ ਸਨਾਤਨ ਧਰਮ ਦੀ ਭਾਈ, ਗਊਆਂ ਦੀ, ਜਿਵੇਂ ਤੁਸੀਂ ਕਹਿੰਦੇ ਆ ਵੀ ਹਿੰਦੂਆਂ ਦੀ ਮਾਂ ਇਹ ਆ। ਹੁਣ ਬਹੁਤ ਆ ਸਾਡਾ ਬਹੁਤ ਘਾਟਾ ਪਿਆ ਸਾਡੇ ਜੱਟ ਜਲੰਧਰ ਉਸ ਮਾਂ ਨੂੰ, ਉਸ ਬੱਚੀ ਨੂੰ, ਉਸ ਪੁੱਤਰ ਨੂੰ, ਰਾਜਵੀਰ ਜਵੰਦਾ, ਜੋ ਇੱਕ ਗਊ ਦਾ ਸ਼ਿਕਾਰ ਹੋ ਕੇ ਉਹ ਵਿਧੀ ਸੀ, ਵਿਧੀ ਸੀ, ਉਹ ਘਾੜਤ ਘੜੀ ਸੀ। ਤੇ ਪਰ ਜਿਹੜੇ ਬੋਲੀ ਜਾਂਦੇ ਮੀਡੀਏ ਤੇ, ਇਹ ਇਹ ਗੱਲ ਸੱਚ ਆ, ਇਹ ਗੱਲ ਸੱਚ ਆ ਕਿ ਗਊ ਸੈਸ ਲੱਗਦਾ, ਗਊ ਟੈਕਸ ਲੱਗਦਾ, ਇੱਧਰ ਧਿਆਨ ਦਿਓ, ਛੱਡੋ। ਇਹ ਗੱਲ ਸੱਚ ਹੈ ਵੀ ਗਊ ਟੈਕਸ ਲੱਗਦਾ, ਇੱਕ ਤਰਪਾਈ ਵਾਲੀ ਸੂਈ ਤੋਂ ਲੈ ਕੇ ਜਹਾਜ਼ ਦੀ ਟਿਕਟ ਤੱਕ ਸਾਥੋਂ ਪੈਸਾ ਵਸੂਲਿਆ ਜਾਂਦਾ ਗਊਆਂ ਦਾ। ਪਰ ਪ੍ਰਬੰਧ ਕੌਣ ਕਰੇ? ਪ੍ਰਬੰਧ ਵੀ ਸਰਕਾਰਾਂ ਨੇ ਕਰਨੇ ਆ। ਪਰ ਪ੍ਰਭੂ ਪ੍ਰੇਮੂ ਹੱਥ ਬੰਨ੍ਹ ਕੇ ਬੇਨਤੀ ਆ, ਇਹਨੂੰ ਕਿਸੇ ਧਰਮ ਨਾਲ ਨਾ ਜੋੜੋ, ਗਊ ਨੂੰ ਕਿਸੇ ਧਰਮ ਨਾਲ ਨਾ ਜੋੜੋ। ਚਲੋ ਮੰਨ ਲਿਆ ਗਾਂ ਹਿੰਦੂਆਂ ਦੀ ਆ, ਮੈਂ ਮੰਨ ਕੇ ਚੱਲਦਾ, ਉਹਨਾਂ ਨੇ ਇੱਕ ਮਾਣ ਦਿੱਤਾ ਹਿੰਦੂਆਂ ਨੇ ਵੀ ਗਊ ਸਾਡੀ ਮਾਤਾ, ਤੇ ਫਿਰ ਉਹਨਾਂ ਦੀ ਮਾਤਾ ਦੇ ਫਾਰਮ ਕਾਹਤੋਂ ਬਣਾਉਣੇ ਆ? ਜੇ ਤੁਹਾਨੂੰ ਅਵਾਰਾ ਗਊ ਨਾਲ ਇੰਨੇ ਦਵੈਸ਼ ਆ ਤੇ ਫਿਰ ਗਊਆਂ ਰੱਖੋ ਨਾ, ਫਾਰਮ ਨਾ ਬਣਾਓ। ਫਿਰ ਉਹ ਜਹਾਜ਼ਾਂ ਵਰਗੇ ਟਰੈਕਟਰ ਲੈ ਕੇ ਧੌਣ 'ਚ ਕਿੱਲੇ ਰੱਖੀ ਬੈਠੇ ਆ। ਸਾਡੀਆਂ ਬੰਜਰ ਜ਼ਮੀਨਾਂ ਤੇ ਬਲਦਾਂ ਨੇ ਗਊ ਦੇ ਜਾਏ ਨੇ ਪੜ ਪੜ ਉਪਜਾਊ ਕੀਤੀਆਂ। ਪ੍ਰਭੂ ਪ੍ਰੇਮੀਓ, ਉਦੋਂ ਕਿਸੇ ਕੋਲ ਟਰੈਕਟਰ ਨਹੀਂ ਹੁੰਦੇ ਸੀ, ਉਹ ਵੀ ਗਊਆਂ ਦੇ ਪੁੱਤ ਹੀ ਸੀ, ਫਿਰ ਉਹ ਵੀ ਕਿਸੇ ਮਾਵਾਂ ਦੇ ਪੁੱਤ ਹੀ ਸੀ। ਉਹ ਤੁਹਾਡੀਆਂ ਬੰਜਰ ਜ਼ਮੀਨਾਂ ਪੱਟ ਪੱਟ ਗਊਆਂ ਨੇ ਉਪਜਾਊ ਕੀਤੀਆਂ, ਅੱਜ ਤੁਹਾਡੇ ਧੌਣ 'ਚ ਕਿੱਲੇ ਹੋ ਗਏ ਜਾਂ ਟਰੈਕਟਰ ਲੈ ਗਏ। ਫਿਰ ਦੇਖੋ ਉਹ ਹਾਦਸੇ ਦਾ ਸ਼ਿਕਾਰ ਹੋਇਆ ਰਾਜਵੀਰ ਜਵੰਦਾ, ਉਹ ਕਿਸੇ ਦੀ ਛੱਡੀ ਸੀ ਨਾ, ਉਹ ਵੀ ਕਿਸੇ ਦੀ ਛੱਡੀ ਸੀ। ਤੇ ਛੱਡਣ ਵਾਲੇ ਨੂੰ ਮੈਂ ਕਹਿੰਦਾ ਪ੍ਰਭੂ ਪ੍ਰੇਮੀਓ, ਆਪਦੀ ਵੇਟ ਕਰਿਓ ਤੁਸੀਂ। ਇਹ ਮਾਂ ਦਾ ਪੁੱਤ ਗਿਆ ਤੁਹਾਡੀ ਗਲਤੀ ਕਾਰਨ। ਆ ਮੇਰੇ ਕੋਲ ਇੱਥੇ ਆਉਂਦੇ ਆ, ਬਾਬਾ ਜੀ ਵੱਛਾ ਛੱਡਣਾ, ਉਹ ਸੱਤਾਂ ਸੱਤਾਂ ਮਹੀਨਿਆਂ ਦੀ ਉਹ ਮਾਂ ਦੇ ਦੁੱਧ ਨਾਲ ਤੋੜ ਕੇ, ਉਹ ਤੁਸੀਂ ਜਾ ਕੇ ਵੇਖੋ ਰੋਡ ਤੋਂ ਮਰੇ ਪਏ ਚੱਕ ਕੇ ਲਿਆਉਣੇ ਸੀ, ਅੱਧੇ ਅੱਧੇ ਪਾਟੇ। ਤੇ ਇਹ ਤੁਹਾਨੂੰ ਧਰਮ ਸਿਖਾਉਂਦਾ? ਉਹ ਜਿਹੜੇ ਵੱਛੇ ਛੱਡਦੇ ਆ ਉਹ ਕੋਈ ਮੰਗਲ ਗ੍ਰਹਿ ਤੇ ਨਹੀਂ ਰਹਿੰਦੇ, ਉਹ ਕੋਈ ਥੱਲੋਂ ਪਤਾਲ ਚੋਂ ਨਹੀਂ ਆਉਂਦੇ। ਸਾਡੇ ਸਿੱਖ, ਸਾਡੇ ਹਿੰਦੂ, ਸਾਡੇ ਮੁਸਲਮਾਨ, ਸਾਡੇ ਕ੍ਰਿਸਚਨ, ਸਾਡੇ ਉਦਾਸੀ, ਇਹ ਇਹਨਾਂ ਕਰਕੇ ਗਾਵਾਂ ਆਉਂਦੀਆਂ, ਫਿਰ ਇਹਨਾਂ ਦੇ ਵੱਛੇ ਕੱਟੀਆਂ ਹੋ। ਇਹ ਬਣਾ ਫੇਸਬੁੱਕ ਤੇ ਬਣਿਆ ਕਰੋ ਬਾਹਲੇ ਉਹਦੇ ਵਿਦਵਾਨ ਦੇ। ਤੇ ਸਾਡੀਆਂ ਗਊਆਂ ਸਾਡੇ ਨੁਕਸਾਨ ਆ, ਸਾਡੇ ਐਕਸੀਡੈਂਟ ਆ। ਇਹ ਗਊਆਂ ਦਾ ਕੋਈ ਮੀਂਹ ਨਹੀਂ ਪੈਂਦਾ, ਇਹ ਗਊਆਂ ਕੋਈ ਵਾਛੜ ਨਹੀਂ ਆਉਂਦੀ, ਇਹ ਗਊਆਂ ਛਪੈਦਾਂ ਤੋਂ ਨਹੀਂ ਡਿੱਗਦੀਆਂ।
ਹੁਣ ਸਾਡੇ ਕੋਲ ਤਿੰਨ ਸੌ ਗਊ ਆ, ਮੈਂ ਗਰੀਬਾਂ ਦਾ ਪੁੱਤ ਆ, ਪੌਣੇ ਦਮ ਦੋ ਮਰਲੇ ਥਾਂ ਤੇ ਹੁੰਦੀ ਸੀ ਘਰੋਂ, ਮੈਂ ਤਾਂ ਘਰੇ ਮੇਰੀ ਦੀ ਕਾਰ ਨਹੀਂ ਸੀ ਬਣਾ ਸਕਦਾ ਗਊਸ਼ਾਲਾ। ਇਹ ਵੀ ਗਊਆਂ ਤੁਹਾਡੀਆਂ ਹੀ ਆ। ਕਿਸੇ ਧਰਮ ਤੇ ਟਿੱਪਣੀ ਨਾ ਕਰਿਆ ਕਰੋ। ਫਿਰ ਜੇ ਧਰਮ ਆ, ਉਹ ਇਨਸਾਨੀਅਤ ਆ, ਜਾਤ ਮਿੱਟੀ ਆ। ਤਾਂ ਹੁਣ ਕਹੀਦਾ ਸਾਡੇ ਕੋਲ ਸੰਗਤ ਆਉਂਦੀ ਆ, ਨਾ ਗੋਲਕ ਆ ਨਾ ਗਰਾਹੀ ਆ। ਕਿਉਂ? ਮੈਂ ਪੁੱਤ ਆਂ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ। ਉਹ ਝੋਲਾ ਫੜ ਕੇ ਮੰਗਣ ਨਹੀਂ ਤੁਰਿਆ ਸੀ ਕਿਸੇ ਤੋਂ। ਉਸ ਤੋਂ ਬਾਅਦ ਮੈਂ ਪੁੱਤ ਆਂ ਕਲਗੀਧਰ ਪਾਤਸ਼ਾਹ ਦਸ਼ਮੇਸ਼ ਪਿਤਾ ਦਾ, ਉਹਨੇ ਵੀ ਹੱਥ ਦੇ ਠੂਠਾ ਫੜ ਕੇ ਮੰਗਿਆ ਸੀ। ਦੱਦਾ ਦਾਤਾ ਏਕ ਹੈ ਸਭ ਕੋ ਦੇਵਨਹਾਰ, ਦਿੰਦਿਆਂ ਤੋਟ ਨ ਆਵੇ ਅਗਣਤ ਭਰੇ ਭੰਡਾਰ। ਇਹੋ ਜਿਹਾ ਦਾਤਾ ਉਹ ਦਿੰਦਾ ਦੇ ਲੈਂਦੇ ਥੱਕ ਪਾਏ, ਜੁਗਾ ਜੁਗੰਤਰ ਖਾਈ ਖਾਏ। ਪੰਜ ਬਾਣੀਆਂ ਕਰੋ, ਜੇ ਨਹੀਂ ਕਰ ਸਕਦੇ ਇੱਕ ਸ਼੍ਰੀ ਜਪਜੀ ਸਾਹਿਬ ਦਾ ਪਾਠ ਕਰੋ। ਸਹੁੰ ਰੱਬ ਦੀ, ਤੁਹਾਨੂੰ ਕਿਤੋਂ ਮੰਗਣ ਦੀ ਲੋੜ ਹੀ ਨਹੀਂ ਪੈਣੀ। ਧੰਨ ਧੰਨ ਸਵਾਮੀ ਬਲਵਿੰਦਰ ਸਿੰਘ ਮਹਾਰਾਜ ਨੇ ਇੱਕ ਗੱਲ ਕਹੀ ਸੀ ਇੱਕ ਅਕਤੂਬਰ ਨੂੰ, ਮੈਨੂੰ ਕਹਿੰਦੇ ਪੁੱਤ ਹੁਣ ਤੇਰਾ ਬਾਬਾ ਸਸਤਾ ਹੋ ਸਕਦਾ, ਪਰ ਜਿੱਦੇ ਸੀ ਸੱਚਖੰਡ ਪਿਆਨਾ ਕਰਕੇ ਪੁੱਤ ਉੱਤੇ ਤੂੰ ਦਿਨ ਰੱਖ ਲਿਆ ਕਰੀ ਕਿ ਇਹਨੂੰ ਗਰਾਹੀ ਨਹੀਂ ਕਹਿਣੀ, ਕੋਈ ਗੋਲਕ ਨਹੀਂ ਕਰਨੀ, ਇਹਦੀ ਪਰਚੀ ਨਹੀਂ ਕੱਟਣੀ। ਤੇ ਸਹੁੰ ਰੱਬ ਦੀ, ਮੇਰੇ ਬਾਪੂ ਦੇ ਜਾਣ ਤੋਂ ਬਾਅਦ ਚ ਦੋ ਪਰਚੀਆਂ ਹੋਈਆਂ, ਕਿਸੇ ਨੂੰ ਫੋਨ ਨਹੀਂ ਲਾਇਆ, ਆਹ ਦੇ ਕੇ ਜਾਓ। ਤੇ ਹੁਣ ਇੱਥੇ ਤਿੰਨ ਮਹੀਨੇ ਕੀ ਸਾਰਾ ਸਾਲ ਲੰਗਰ ਚੱਲੀ ਜਾਵੇ ਨਾ, ਸੰਗਤ ਆਈ ਜਾਵੇ, ਰਾਸ਼ਨ ਨਹੀਂ ਮੁੱਕ ਸਕਦਾ। ਜਿਹੜੇ ਕਿਸੇ ਤੋਂ ਮੰਗੇ ਉਹ ਵੀ ਆ ਕੇ ਦੱਸ ਸਕਦਾ, ਬਾਬਾ ਜੀ ਮੈਨੂੰ ਫੋਨ ਲਾਇਆ ਸੀ, ਪੈਸੇ ਦੇ ਕੇ ਜਾਓ ਚਾਹੇ ਰਾਸ਼ਨ ਦੇ ਕੇ ਜਾਓ। ਇਹ ਮੇਰੇ ਧੰਨ ਧੰਨ ਸਵਾਮੀ ਬਲਵਿੰਦਰ ਸਿੰਘ ਮਹਾਰਾਜ ਦੀ ਕਮਾਈ ਬੋਲਦੀ ਆ। ਉਹ ਕੋਈ ਜੱਟ ਆਟਾ ਮੰਗਣਾ ਸਾਧ ਨਹੀਂ ਸੀ, ਸਾਦਾ ਜੀਵਨ ਸੀ। ਮਹਿਲਾਂ ਦਾ ਰਾਜਾ, ਇੱਕ ਸੌ ਚਾਲੀ ਗਊਸ਼ਾਲਾ ਦੀ ਸੇਵਾ, ਅਠਾਰਾਂ ਡੇਰਿਆਂ ਦੀ ਸੇਵਾ, ਕੋਲੇ ਕੁਛ ਵੀ ਨਹੀਂ। ਇੱਕ ਪੁਤਲੀ ਪਾਈ ਹੁੰਦੀ ਸੀ ਤੇ ਝੱਗੀ ਬੰਨ੍ਹੀ ਹੁੰਦੀ ਸੀ, ਰੋਡੇ ਦੇ ਬਣ ਕੇ ਬੈਠੇ ਹੁੰਦੇ ਸੀ। ਬਾਬਾ ਜੀ ਸਿਰ ਕੱਜੋ, ਬਾਬਾ ਜੀ ਮਹਾਰਾਜ ਪ੍ਰਕਾਸ਼ ਆ ਬਾਈ, ਸਿਰ ਢੱਕ ਕੇ ਮਹਾਰਾਜ ਪ੍ਰਕਾਸ਼ ਆ, ਸਿਰ ਚੰਗੀ ਤਰ੍ਹਾਂ ਢਕੋ। ਸੋ ਉਹ ਐਡੀ ਕਮਾਈ ਵਾਲੇ ਸਾਧੂ ਸੀ। ਅੱਜ ਤੋਂ ਤੇਈ ਦਿਨ ਪਹਿਲਾਂ ਮੇਰਾ ਐਕਸੀਡੈਂਟ ਬਹੁਤ ਬੁਰਾ ਹੋਇਆ ਜੀ, ਬਹੁਤ ਬੁਰਾ ਐਕਸੀਡੈਂਟ ਹੋਇਆ ਮੇਰਾ। ਤੇ ਉਦੋਂ ਪੰਦਰਾਂ ਦਿਨ ਪਹਿਲਾਂ ਮਹਾਰਾਜ ਨੇ ਦੱਸਤਾ ਸੀ, ਸਵਾਮੀ ਬਲਵਿੰਦਰ ਸਿੰਘ ਮਹਾਰਾਜ ਨੇ ਸੱਚਖੰਡ ਗਿਆ ਨੂੰ ਸਾਲ ਹੋ ਚੱਲਿਆ। ਮੈਨੂੰ ਕਹਿੰਦੇ ਸੋਨੇ ਬਾਈ, ਮੈਨੂੰ ਸੋਨਾ ਬਾਈ ਕਹਿੰਦੇ ਹੁੰਦੇ ਸੀ, ਸੋਨੇ ਬਾਈ ਸੁਪਨੇ ਵਿੱਚ ਦੀ ਸੰਗਤ ਪੁਰਾਣੀ ਸੇਵਾਦਾਰ ਕੋਈ ਨਹੀਂ ਨਾਲ ਰੱਖਣਾ ਇੱਕ ਮਹੀਨਾ। ਮੈਂ ਕਿਹਾ ਠੀਕ ਆ ਮਹਾਰਾਜ ਜੀ। ਸਾਰੇ ਮੁੰਡੇ ਨਵੇਂ ਆ, ਨਾਲ ਹੀ ਫਿਰਦੇ ਆ, ਸਾਰੇ ਮੁੰਡੇ ਨਵੇਂ। ਤੇ ਪਤਾ ਮੈਨੂੰ ਲੱਗ ਗਿਆ ਵੀ ਇਹ ਕੋਈ ਨਾ ਕੋਈ ਚਾਂਸ ਜ਼ਰੂਰ, ਕੋਈ ਸੰਕੇਤ ਆ। ਆ ਚਾਚਾ ਜੋਗਿੰਦਰ ਸਿੰਘ ਸਾਡੇ ਨਾਲ ਹੀ, ਮੇਰੇ ਨਾਲ ਹੀ ਰਹਿੰਦੇ ਆ, ਇਹਨੂੰ ਪੁੱਛੋ, ਇਹ ਵੀ ਕਵੇ ਮੈਨੂੰ ਨਾਲ ਨਹੀਂ ਲੈ ਕੇ ਜਾਂਦਾ। ਤੇ ਆ ਬਾਈ ਜਸ਼ਨ ਬੈਠਾ ਸੜੀਆਂ ਤੋਂ, ਬਾਈ ਜਪਜੀ ਸੜੀਆਂ ਬੈਠੇ, ਜਿਨ੍ਹਾਂ ਨੇ ਮੇਰੀ ਗੱਡੀ ਕੱਢੀ ਆ।
ਤੇ ਬਾਬਾ ਜੀ ਤੁਰੀ ਜਾਂਦੀ ਗੱਡੀ ਤੇ ਖਿਡੌਣਾ ਬਣ ਗਈ, ਖਿਡੌਣਾ। ਨਾ ਕੋਈ ਅੱਗੇ ਆਇਆ, ਨਾ ਉੱਥੇ ਕੋਈ ਸੀ ਅਲ- ਕੋਈ ਟ੍ਰੈਫਿਕ ਸੀ, ਇੱਕ ਮੇਨ ਰੋਡ ਸੀ, ਖਾਲੀ ਰੋਡ ਸੀ, ਜਿਹਨੂੰ ਆਪਾਂ ਆ ਕਹਿੰਦੇ ਰੋਡ ਵੱਡੇ ਹੁਣ ਪਿੰਡਾਂ ਵਿੱਚ ਲੰਘੇ ਆ, ਭਾਰਤ ਹੁੰਦਾ ਕੋਈ ਰੋਡ ਜਾਂ ਨਾਂ ਲੈਂਦੇ ਹੁੰਦੇ ਆ। ਬਾਬਾ ਜੀ ਗੱਡੀ ਐ ਖੜਬਾਜ਼ੀਆਂ ਖਾ ਗਈ ਤੇ ਸਾਨੂੰ ਕਿਹਨੇ ਬਾਹਰ ਕੱਢਿਆ? ਇਹ ਹੋਰ ਸ਼੍ਰੀ ਚੰਦ ਭਗਵਾਨ ਦੇ ਸਵਾਮੀ ਬਲਵੰਤ ਸਿੰਘ ਮਹਾਰਾਜ ਜਾਣਦੇ ਆ। ਬੈਠੇ ਬਾਬਾ ਜੀ। ਫਿਰ ਉਸ ਤੋਂ ਬਾਅਦ ਮੈਂ ਕਿਹਾ ਮਹਾਰਾਜ ਜੀ ਸਰੀਰ ਠੀਕ ਨਹੀਂ ਰਹਿੰਦਾ, ਸੇਵਾ ਬਹੁਤ ਪਈ, ਸਰੀਰ ਠੀਕ ਨਹੀਂ ਰਹਿੰਦਾ। ਮੈਨੂੰ ਕਹਿੰਦਾ ਤੇਰਾ ਬਾਵਾ ਹੈਗਾ, ਐ ਇੱਕ ਥੱਪੜ ਦਿੰਦੇ ਸੀ, ਤੇਰਾ ਬਾਵਾ ਹੈਗਾ, ਤੇ ਵਾਕਈ ਹੈਗਾ। ਤੇ ਬਾਬਾ ਜਿੱਦੇ ਇਸ਼ਨਾਨ ਕਰਾਇਆ ਸੀ ਨਾ, ਐਡੇ ਐਡੇ ਖੱਪੇ ਸੀ ਮਹਾਰਾਜ ਦੇ, ਸਭ ਦਾ ਦੁੱਖ ਆਪਦੇ ਸਿਰ ਤੇ ਲੈ ਜਾਂਦੇ ਸੀ। ਤੇ ਮੈਨੂੰ ਕਹਿੰਦੇ ਬਾਈ ਜਦੋਂ ਭੈਣ ਮੇਰੀ ਨੇ ਰਿਪੋਰਟਾਂ ਕਰਾਈਆਂ ਮੇਰੀਆਂ ਪੀਜੀ ਦੇ ਵਿੱਚੋਂ, ਮੇਰਾ ਸਰੀਰ ਸੱਤਰ ਪਰਸੈਂਟ ਡੈਮੇਜ ਆਇਆ, ਸੱਤਰ ਪਰਸੈਂਟ ਮੇਰਾ ਸਰੀਰ ਡੈਮੇਜ ਆਇਆ। ਤੇ ਮਹਾਰਾਜ ਪਤਾ ਕੀ ਕਹਿੰਦੇ, ਪੁੱਤ ਕਿਆ ਕਰਨਾ ਮੈਂ ਉਹ ਨਹੀਂ ਕਰਨਾ, ਬਾਣੀ ਨੇ ਆ, ਪੰਜ ਬਾਣੀਆਂ ਕਰਿਆ ਕਰ, ਜੇ ਨਹੀਂ ਕਰਕੇ ਜਪਜੀ ਦਾ ਪਾਠ ਕਰਿਆ ਕਰ। ਤੇ ਮਹਾਰਾਜ ਨੇ ਇਸ ਚੀਜ਼ ਨਾਲ ਲਾਇਆ ਸੀ ਬਾਣੀ ਨਾਲ, ਰੋਡੇ ਘੋਡੇ ਸਾਧੂ ਸੀ ਪਰ ਬਾਣੀ ਨਾਲ। ਤੇ ਹੁਣ ਤੁਸੀਂ ਦੇਖੋ ਮੈਨੂੰ, ਤੁਸੀਂ ਵੈਸੇ ਹੀ ਸਟੇਜਾਂ ਦੇਖਦੇ ਰਹਿੰਦੇ ਹੋ, ਕਦੇ ਭੁੱਲੇ ਭੁਲੇਖੇ ਕੋਈ ਬੁਲਾ ਲੈਂਦਾ ਮੈਨੂੰ, ਤੇ ਬਾਣੀ ਤੋਂ ਬਾਹਰ ਜਾ ਕੇ ਗੱਲ ਨਹੀਂ ਕਰਨੀ। ਨਾ ਮੇਰਾ ਇਹ ਤੋਂ ਬਿਨਾਂ ਕੋਈ ਹੈ, ਨਾ ਸੀ, ਨਾ ਹੋਊਗਾ। ਤੇ ਜਦੋਂ ਡਾਕਟਰ ਨੇ ਰਿਪੋਰਟ ਪੜ੍ਹੀ ਪੀਜੀ ਲੈ ਨੇ, ਮੇਰੀ ਭੈਣ ਮੈਨੂੰ ਨਾਲ ਲੈ ਗਈ ਸੀ, ਤੇ ਮੈਨੂੰ ਕਹਿੰਦੇ ਬਾਬਾ ਰਿਪੋਰਟ ਕਿਹਦੀ ਆ? ਵੀ ਸੱਤਰ ਪਰਸੈਂਟ ਡੈਮੇਜ ਆ ਸਰੀਰ। ਮੈਂ ਕਿਹਾ ਦਾਸ ਦੀ ਹੈ ਜੀ। ਤਾਂ ਰਿਪੋਰਟ ਥੱਲੋਂ ਡਿੱਗ ਪਈ ਇੱਥੋਂ ਦੇ। ਮੇਰੇ ਕੋਲ ਰਿਪੋਰਟ ਪਈ, ਜਾ ਕੇ ਦੇਖ ਕੇ ਜਾਣਾ ਸਾਰਿਆਂ ਨੇ ਵੀਰੇ। ਇਹ ਕੋਈ ਲਾਈਵ ਚੱਲਦਾ ਕੋਈ, ਮੈਂ ਇਹ ਵੀ ਨਹੀਂ ਕਹਿੰਦਾ ਤੁਸੀਂ ਸਾਡੇ ਨਾਲ ਜੁੜੋ ਜਾਂ ਡੇਰੇ ਨਾਲ ਜੁੜੋ, ਇਹ ਵੀ ਗੱਲ ਨਹੀਂ, ਜੁੜਨਾ ਤਾਂ ਗੁਰੂ ਗ੍ਰੰਥ ਸਾਹਿਬ ਨਾਲ ਜੁੜੋ। ਇਹ ਨਹੀਂ ਮੈਂ ਵਡਿਆਈ ਕਰ ਰਿਹਾ, ਮੈਂ ਕਰੂੰਗਾ ਵਡਿਆਈ ਆਪਣੇ ਗੁਰੂ ਦੀ, ਜਿਹਨੇ ਮੈਨੂੰ ਬਾਣੀ ਨਾਲ ਜੋੜਿਆ। ਜਦੋਂ ਮੈਂ ਉਦਾਸੀ ਸੰਪਰਦਾਇ ਚ ਆਇਆ, ਮੈਨੂੰ ਇਹ ਸੀ ਵੀ ਟਕਸਾਲ ਚੋਂ ਨਿਕਲ ਕੇ ਮੈਂ ਸੰਪਰਦਾਇ ਚ ਆ ਗਿਆ, ਪਤਾ ਨਹੀਂ ਕੀ ਹੋਊਗਾ, ਪਰ ਟਕਸਾਲ ਨਾਲੋਂ ਜ਼ਿਆਦਾ, ਇਹਨੇ ਪੰਥ ਨਾਲੋਂ ਜ਼ਿਆਦਾ ਮੈਨੂੰ ਸਿੱਖੀ ਬਾਰੇ ਤੇ ਬਾਣੀ ਬਾਰੇ ਉਦਾਸੀਆਂ ਜਾ ਕੇ ਪਤਾ ਲੱਗਾ ਪ੍ਰਭੂ ਪ੍ਰੇਮੋ, ਉਹ ਵੀ ਰੋਡੇ ਘੋਡੇ ਸਾਧੂਆਂ ਕੋਲੋਂ। ਜਦੋਂ ਰਿਪੋਰਟ ਥੱਲੇ ਡਿੱਗ ਪਈ, ਡਾਕਟਰ ਸਾਹਿਬ ਝਟਕਾ ਖਾ ਗਏ ਸੀ, ਇਹ ਤੁਹਾਡੀ ਰਿਪੋਰਟ ਆ। ਉਸ ਤੋਂ ਬਾਅਦ ਗੋਲੀ ਨਹੀਂ ਲਈ। ਤੁਹਾਨੂੰ ਬੋਲੀ 'ਚ ਲੱਗਦਾ ਮੈਨੂੰ ਬਈ ਅਧਰੰਗ ਹੋਇਆ ਮੇਰੀ ਤੋਰ 'ਚ? ਤੇ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ, ਇਹਦੀ ਹਜ਼ੂਰੀ ਵਿੱਚ ਖੜ ਕੇ ਬਹਿ ਕੇ ਗੱਲ ਕਹਿਣਾ, ਸੰਗਤ ਰੱਬ ਦਾ ਰੂਪ ਆ, ਗੁਰੂ ਨਾਲ ਉੱਚੀ ਸੰਗਤ ਹੈ। ਇੱਕ ਕਿਣਕੇ ਭਰ ਜਿੰਨਾ ਨਸ਼ਾ ਨਹੀਂ। ਕੋਈ ਸੁੱਤਾ ਦਿਖਾ ਦੇਵੇ ਮੈਨੂੰ, ਜਿੱਦੇ ਮੈਨੂੰ ਕਿਤੇ ਸੁੱਤਾ ਦੇਖ ਲਿਆ ਮੇਰੇ ਗੋਲੀ ਮਾਰ ਦਿਓ, ਜਿੱਦੇ ਘਰੇ ਜਾਂਦਾ ਵੇਖਿਆ ਗੋਲੀ ਮਾਰ ਦਿਓ, ਬੈਂਕ ਬੈਲੈਂਸ ਮਿਲ ਗਿਆ ਗੋਲੀ ਮਾਰ ਦਿਓ, ਗੱਡੀ ਟਰੈਕਟਰ ਮੂਸਲ ਨਾ ਹੋਇਆ ਗੋਲੀ ਮਾਰ ਦਿਓ। ਤੇ ਇਹ ਬਾਣੀ ਦਾ ਪ੍ਰਤਾਪ ਆ ਪ੍ਰਭੂ ਪ੍ਰੇਮੀਓ। ਬੀਬੀਓ ਤੁਹਾਨੂੰ ਤਾਂ ਹੱਥ ਬੰਨ੍ਹ ਕੇ ਬੇਨਤੀ ਕਰਦਾ, ਇਹ ਨਹੀਂ ਕੋਈ ਮਾੜੀ ਮੋਟੀ ਤੰਗੀ ਆਉਂਦੀ ਆ, ਜਾਂ ਡਾਕਟਰ ਵੇਖੋ ਤੇ ਜਾਂ ਫਿਰ ਸਾਧੜਾ ਵੇਖੋ।
ਜਿਹੜੇ ਸਾਨੂੰ ਲੁੱਟ ਵੀ ਰਹੇ ਆ ਤੇ ਸਾਨੂੰ ਕੁੱਟ ਵੀ ਰਹੇ ਆ। ਸਾਡੇ ਕੇਸਾਂ ਦਾ ਹੱਥ ਪਾ ਕੇ ਭੂਤਾਂ ਕੱਢਣੀਆਂ। ਮੈਂ ਵੀ ਜਾਂਦਾ ਪੀਰਾਂ ਪੈਗੰਬਰਾਂ ਦੇ, ਸਭ ਦੇਵੀ ਦੇਵਤਾ ਨੂੰ ਮੰਨਦਾ, ਸਾਰੇ ਜਾਂਦਾ ਮੈਂ ਵੀ। ਅਜਮੇਰ ਸ਼ਰੀਫ ਜਾਂਦਾ ਚਾਦਰ ਚੜਾਉਣ, ਕਲੀਅਰ ਸ਼ਰੀਫ ਜਾਂਦਾ। ਇਹ ਤੁਹਾਨੂੰ ਲੁੱਟਦੇ ਵੀ ਆ, ਤੁਹਾਨੂੰ ਕੁੱਟਦੇ ਵੀ ਆ। ਔਰ ਸੂਫੀ ਸੰਤ ਆਏ ਆ ਸਾਡੇ ਡਾਕਟਰ ਬਾਬਰ ਖਾਨ ਜੀ ਸਾਬਰੀ ਚਿਸ਼ਤੀ ਘਰਾਣੇ ਚੋਂ, ਕਾਦਰੀ ਘਰਾਣੇ ਚੋਂ, ਸਾਬਰੀ ਘਰਾਣੇ ਚੋਂ ਸਾਰੇ ਆਏ ਆ। ਤੇ ਜਿਨ੍ਹਾਂ ਦੇ ਬਾਪੂ ਆ, ਜਿਨ੍ਹਾਂ ਦੇ ਬਾਪੂ ਆ ਇਹ ਪੀਰ ਪੈਗੰਬਰ, ਉਹ ਕੁਛ ਕਰਦੇ ਹੀ ਨਹੀਂ। ਤੇ ਜਿਹੜਾ ਮੇਰੇ ਰਕਸ਼ਾ ਚਲਾਉਂਦੇ ਦਾ ਸਾਹ ਚੜ੍ਹਨ ਲੱਗ ਪੈਂਦਾ, ਚਿਰਾਗ ਲਾ ਕੇ ਬਹਿ ਜਾਂਦਾ। ਨਹੀਂ, ਇਹ ਤੁਹਾਡੇ ਬੱਚਿਆਂ ਨੂੰ ਤੇ ਤੁਹਾਨੂੰ ਇਹਦਾ ਲੈ ਡੁੱਬੂਗਾ ਪਖੰਡ। ਇਹ ਲਾਈਵ ਚੱਲਦਾ ਤੇ ਪਖੰਡੀਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦਾ, ਤੁਸੀਂ ਆਪਦੇ ਵੱਲ ਨਾ ਦੇਖੋ, ਆਪਦੇ ਬੱਚਿਆਂ ਵੱਲ ਦੇਖ ਲਓ, ਤੇ ਤੁਹਾਡੇ ਬੱਚਿਆਂ ਦੇ ਭਾਰੀ ਪਊਗਾ। ਪ੍ਰਭੂ ਪ੍ਰੇਮੀਓ, ਤੇ ਨੋਟ ਕਰ ਲਓ ਮੇਰੀ ਗੱਲ ਨੂੰ। ਆ ਮੇਰੇ ਕੋਲ ਇੱਥੇ ਆਉਂਦੇ ਸਾਧੂ, ਮਹਾਰਾਜ ਜੀ ਕਿਰਪਾ ਕਰਿਓ, ਅਸੀਂ ਸੇਵਾ ਲੈ ਕੇ ਜਾਣੀ ਆ। ਮੈਂ ਕਿਹਾ ਲੈ ਜਾਓ, ਪਰ ਜੇ ਨਜਾਇਜ਼ ਥਾਂ ਲਾਈ ਤੇ ਨੋਟ ਕਰ ਲਿਓ, ਇਹ ਤੁਹਾਡੇ ਬੱਚਿਆਂ ਦੇ ਭਾਰੂ ਪਊਗਾ। ਇਹ ਇਕੱਲੇ ਸਾਧਾਂ ਨੂੰ ਨਹੀਂ, ਤੇ ਤੁਹਾਨੂੰ ਵੀ ਮੈਂ ਗੱਲ ਕਹਿਣਾ, ਆਪਦੇ ਬੱਚਿਆਂ ਲਈ ਠੱਗੀ ਮਾਰੋਗੇ, ਆਪਦੇ ਬੱਚਿਆਂ ਲਈ ਪਾਪ ਕਮਾਓਗੇ। ਆਪਾਂ ਤਾਂ ਜ਼ਿੰਦਗੀ ਦੇਖ ਲਈ ਪ੍ਰਭੂ ਪ੍ਰੇਮੀਓ, ਆਪਾਂ ਤਾਂ ਜ਼ਿੰਦਗੀ ਹੰਢਾ ਲਈ ਆ ਪ੍ਰਭੂ ਪ੍ਰੇਮੀਓ। ਆਪਦੇ ਬੱਚਿਆਂ ਲਈ ਜ਼ਰੂਰ ਸੋਚਿਓ। ਆਪਾਂ ਤਾਂ ਮਰ ਜਾਣਾ, ਆਪਾਂ ਤਾਂ ਪਹੁੰਚੇ ਪਏ ਉਹਨਾਂ ਉਮਰਾਂ ਨੂੰ, ਤੇ ਸੋਚ ਲਿਓ, ਇਹ ਠੱਗੀਆਂ ਮਾਰ ਕੇ ਪਖੰਡ ਕਰਕੇ ਤੁਸੀਂ ਆਪਦੇ ਬੱਚਿਆਂ ਦੀ ਮੌਤ ਦਾ ਕਾਰਨ ਬਣ ਚੁੱਕੇ ਹੋ। ਨਾ ਗੁੰਮਰਾਹ ਕਰੋ। ਬਾਣੀ ਆਦ ਸੱਚ ਆ ਤੇ ਜੁਗਾਦ ਸੱਚ ਆ। ਨਿਰਵੈਰ ਵੀਰੇ ਇੱਥੇ ਇੱਥੇ ਲੈ ਕੇ ਨਿਰਵੈਰ। ਬਾਣੀ ਆਦ ਸੱਚ ਆ ਤੇ ਜੁਗਾਦ ਸੱਚ ਆ। ਫਿਰ ਦੇਖੋ, ਹਰ ਸਟੇਜਾਂ ਤੇ ਮੈਂ ਰੌਲਾ ਪਾਉਣਾ ਇਹੀ ਗੱਲ ਦਾ। ਪ੍ਰਭੂ ਪ੍ਰੇਮੀਓ, ਜਦੋਂ ਆਪਣੇ ਘਰੇ ਮਰਗ ਹੁੰਦੀ ਹੈ, ਜਦੋਂ ਆਪਣੇ ਘਰੇ ਮਰਗ ਹੁੰਦੀ ਹੈ, ਆਪਣੇ ਜਿਹੜੇ ਬਾਬੇ ਨੂੰ ਆਪਾਂ ਪੂਜਦੇ ਜਾਂ ਮੰਨਦੇ ਆ, ਉਹ ਅੱਧਾ ਘੰਟਾ ਘੰਟਾ ਆਉਂਦਾ ਆਪਣੇ ਕੋਲੇ। ਉਹਦੇ ਲਈ ਪਹਿਲਾਂ ਆਪਾਂ ਪ੍ਰਬੰਧ ਕਰਦੇ ਆ। ਇੱਧਰ ਧਿਆਨ ਦਿਓ ਵੀਰੇ, ਉਹਦੇ ਲਈ ਆਪਾਂ ਧਿਆਨ ਦਿੰਦੇ ਆ। ਭਲਾ ਆਪਣੇ ਪੈਰ ਦੀ ਮੌਤ ਆ ਤੇ ਭਲਾ ਆਪਣੇ ਬਜ਼ੁਰਗ ਦੀ ਮੌਤ ਆ, ਸਤਿਕਾਰ ਸੰਤ ਦਾ ਕਰਨਾ ਬਣਦਾ, ਇਹ ਸੱਚ ਹੈ। ਜਦੋਂ ਸਾਡੇ ਘਰੇ ਕੋਈ ਮਰਗ ਤੇ ਵੀ ਵੈਸੇ ਸੰਤ ਕੋਈ ਆਵੇ, ਮੇਰੇ ਮੇਰੇ ਵਰਗਾ ਬੂਬਣਾ ਜੇ ਕੋਈ ਆਵੇ, ਪਹਿਲਾਂ ਆਪਾਂ ਲੋਕੇਸ਼ਨ ਦੇਖਦੇ ਵੀ ਬਹਾਉਣਾ ਕਿੱਥੇ ਆ, ਏਸੀ ਵਾਲੇ ਰੂਮ 'ਚ ਬਹਾਉਣਾ ਚਾਹੇ ਕੋਈ ਖੇਸ ਵਿਛਾ ਕੇ ਦੇਣਾ, ਕੀ ਕਰਨਾ। ਨਾ ਮਾਈ, ਸਾਰੀ ਉਮਰ ਲੰਘ ਗਈ, ਜਿੱਥੇ ਗੁਰੂ ਪ੍ਰਕਾਸ਼ ਉੱਥੇ ਮੱਥਾ ਟੇਕਿਆ ਕਰੋ। ਸਿੱਖਿਆ ਹੀ ਕੁਛ ਨਹੀਂ। ਦੇਖੋ, ਆਪਾਂ ਉਹ ਡੀਲ ਕਰਦੇ ਆ ਵੀ ਉਹ ਬਾਬੇ ਨੇ ਆਉਣਾ, ਪਹਿਲਾਂ ਗਲੀ ਸਾਫ਼ ਕਰੋ, ਚਾਹੇ ਭਲਾ ਮਰਗ ਦੀ ਕਹਿਰ ਦੀ ਮੌਤ ਆ ਤੇ ਭਲਾ ਅਣਹੋਣੀ ਮੌਤ ਆ। ਫਿਰ ਵੇਖੋ ਉਹ ਦੁਨੀਆ ਦਾ ਮਾਲਕ, ਐਡਾ ਰਹਿਬਰ ਗੁਰੂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ। ਉਹ ਦੇਖੋ ਪ੍ਰਭੂ ਪ੍ਰੇਮੀਓ, ਪਹਿਲਾਂ ਸਾਡੀਆਂ ਅਲਾਣੀਆਂ ਪੜਦਾ ਜਦੋਂ ਸਾਥ ਦਿੰਦੇ ਆ, ਜਦੋਂ ਘਰੋਂ ਅਰਥੀ ਚੱਕਣੀ ਆ ਉਦੋਂ ਵੀ ਗੁਰੂ ਕੀਰਤਨ ਸੋਹਲਾ ਅਰਦਾਸ, ਤੇ ਜਦੋਂ ਸੰਸਕਾਰ ਹੋ ਗਿਆ ਉਦੋਂ ਕੀਰਤਨ ਸੋਹਲਾ ਅਲਾਣੀਆਂ ਵੀ ਗੁਰੂ। ਫਿਰ ਸਾਰੇ ਸਾਕ ਸੰਬੰਧੀ ਚਲੋ ਵੀ ਮਾੜਾ ਹੋਇਆ ਮਾੜਾ ਹੋਇਆ। ਅੱਠ ਦਿਨ ਅਸੀਂ ਇਹ ਨਹੀਂ ਦੇਖਦੇ, ਹੁਣ ਗਰੀਬਾਂ ਦੇ ਘਰਾਂ 'ਚ ਕਿਹੜਾ ਏਸੀ ਹੁੰਦਾ, ਪਰ ਉਹਦੇ ਵੀ ਮੇਰਾ ਗੁਰੂ ਆਉਂਦਾ। ਪ੍ਰਭੂ ਪ੍ਰੇਮੋ, ਕਦੇ ਨਹੀਂ ਕਿਹਾ ਮੈਨੂੰ ਪੱਖਾ ਲਾ ਦਿਓ, ਉਹ ਕਦੇ ਨਹੀਂ ਕਿਹਾ ਮੈਨੂੰ ਏਸੀ ਲਾ ਦਿਓ। ਐਡਾ ਦੁੱਖਾਂ ਦੀ ਘੜੀ ਦੇ ਵਿੱਚ ਉਹ ਕੌਣ ਬਹਿੰਦਾ ਕਿ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ। ਫਿਰ ਉਸ ਤੋਂ ਬਾਅਦ ਭੋਗ, ਅੰਤਮ ਅਰਦਾਸ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ। ਫਿਰ ਅਸਤ ਲੈ ਕੇ ਜਾਓ, ਉੱਥੇ ਸਰਟੀਫਿਕੇਟ ਕਾਹਦਾ ਮਿਲਦਾ? ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਹੁਕਮਨਾਮੇ ਦਾ। ਉਹ ਸਾਡੇ ਜੰਮਣ ਤੋਂ ਲੈ ਕੇ ਉਹ ਸਾਡੇ ਆਖਰੀ ਸਵਾਹ ਤੱਕ, ਉਹ ਸਾਡੇ ਆਖਰੀ ਸਵਾਸਾਂ ਤੱਕ, ਸਾਡੀਆਂ ਅਸਥੀਆਂ ਤੱਕ, ਉਹ ਸਾਡੇ ਸਿਵਾ ਇਕੱਠਾ ਕਰਨ ਤੱਕ ਜਦੋਂ ਇਹ ਸਾਥ ਨਿਭਾਉਂਦਾ, ਉਹ ਦੂਜਾ ਤੀਜਾ ਸਾਡਾ ਲੱਗਦਾ ਕੀ ਆ ਪ੍ਰਭੂ ਪ੍ਰੇਮੀਓ? ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਜੇ ਤੁਹਾਨੂੰ ਬਹਿਣਾ ਔਖਾ ਲੱਗਦਾ ਤਾਂ ਮੈਂ ਵਿਸ਼ਰਾਮ ਲੈਣਾ ਭਾਈ, ਤੇ ਜੇ ਹੋਰ ਵੀ ਪੰਜ ਮਿੰਟ ਸੁਣਨਾ ਤੇ ਹੱਥ ਖੜੇ ਦਾ ਜੈਕਾਰਾ ਛੱਡ ਕੇ ਦੱਸਿਓ, ਤੇ ਨਹੀਂ ਮੈਨੂੰ ਜੇ ਤੁਸੀਂ ਪੰਜ ਮਿੰਟ ਹੋਰ ਸੁਣਨਾ ਖੜੇ ਕਰਕੇ ਦੱਸ ਦਿਓ, ਤੇ ਨਹੀਂ ਮੈਂ ਵਿਸ਼ਰਾਮ ਲੈਣਾ।
ਵਾਹਿਗੁਰੂ। ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਦੇਖੋ, ਐਸਾ ਰਹਿਬਰ ਪੀਰ ਨਹੀਂ ਹੋ ਸਕਦਾ ਕਿਸੇ ਦਾ। ਬਹਿ ਜਾ ਬਾਬਾ।
ਬਹਿ ਜਾ, ਬਹਿ ਜਾ ਅੰਗਰੇਜ਼।
ਐਸਾ ਰਹਿਬਰ ਪੀਰ ਨਹੀਂ ਹੋ ਸਕਦਾ ਕਿਸੇ ਦਾ, ਨਾ ਹੋਇਆ ਨਾ ਹੋਊਗਾ ਨਾ ਸੀ। ਇਹ ਅੱਜ ਜੇ ਅੱਜ ਨਾਚੀਜ਼ ਇਨਸਾਨ ਬੈਠਾ ਧਰਤੀ ਤੇ, ਅੱਜ ਇਹ ਬੋਲ ਰਿਹਾ ਮੈਂ, ਇਹ ਸ੍ਰੀ ਜਪਜੀ ਸਾਹਿਬ ਦੀ ਸਾਰੀ ਕਿਰਪਾ। ਮੇਰਾ ਸੋਲਾਂ ਦਿਨ ਦਾ ਰਿਮਾਂਡ ਆ, ਮੇਰੇ ਪੱਟ ਪਾੜੇ ਆ, ਆ ਕੋਟੇ ਲੱਗੇ ਆ, ਕਾਵੀਏ ਪੱਟਾਂ ਵਿੱਚ ਨਗਾਏ ਆ, ਪਰ ਸਹੁੰ ਰੱਬ ਦੀ ਬਾਣੀ ਨੇ ਕੁਛ ਨਹੀਂ ਹੋਣ ਦਿੱਤਾ, ਬਾਣੀ ਨੇ ਕੁਛ ਨਹੀਂ ਹੋਣ ਦਿੱਤਾ, ਬਾਣੀ ਨੇ ਕੁਛ ਨਹੀਂ ਹੋਣ ਦਿੱਤਾ, ਬਾਣੀ ਨੇ ਡੱਕਾ ਨਹੀਂ ਹੋਣ ਦਿੱਤਾ। ਕਿਉਂ? ਜਦੋਂ ਮੇਰੇ ਤੇ ਤਸ਼ੱਦਦ ਹੁੰਦਾ ਸੀ, ਜਦੋਂ ਮੇਰੇ ਤੇ ਮਾਰ ਪੈਂਦੀ ਸੀ, ਉਦੋਂ ਮੈਨੂੰ ਯਾਦ ਆਈ ਭਾਈ ਮਤੀ ਦਾਸ ਦੀ। ਪਤਾ ਭਾਈ ਮਤੀ ਦਾਸ ਨੂੰ ਵੀ ਸੀ ਆਰੇ ਦੇ ਦੰਦੇ ਬਹੁਤ ਤਿੱਖੇ ਆ, ਪਤਾ ਭਾਈ ਮਤੀ ਦਾਸ ਨੂੰ ਵੀ ਸੀ, ਆਰੇ ਦੇ ਦੰਦੇ ਬਹੁਤ ਤਿੱਖੇ ਆ, ਪੀੜ ਬਹੁਤ ਹੋਊ, ਪਰ ਭਰੋਸਾ ਬਾਣੀ ਤੇ, ਭਰੋਸਾ ਉਸ ਅਕਾਲ ਪੁਰਖ ਤੇ। ਇਸੇ ਤਰ੍ਹਾਂ ਜਦੋਂ ਆਰਾ ਚੱਲਿਆ, ਜਦੋਂ ਆਰਾ ਚੱਲਿਆ, ਸ੍ਰੀ ਜਪਜੀ ਸਾਹਿਬ ਦਾ ਪਾਠ ਸ਼ੁਰੂ ਕੀਤਾ ਸੀ ਪ੍ਰਭੂ ਪ੍ਰੇਮੀਓ। ਹੌਲੀ ਹੌਲੀ ਆਰਾ ਚੱਲਿਆ ਤੇ ਮੰਗਾਂ ਰੱਖੀਆਂ ਉਹ ਜ਼ਾਲਮਾਂ ਮੂਹਰੇ ਤਿੰਨ, ਉਹ ਤਿੰਨ ਮੰਗਾਂ ਰੱਖੀਆਂ ਉਹ ਜ਼ਾਲਮਾਂ ਮੂਹਰੇ। ਕੀ ਕੀ ਬਾਈ ਮਿਹਨਤ ਵਾਲੀ ਗੱਲ ਆ, ਮੇਰਾ ਵੀਰ ਬਣ ਕੇ ਮੈਂ ਹੁਣ ਥਪੜਾ ਮਾਰੂ ਜਿਹਨੇ ਮੈਨੂੰ ਮੱਥਾ ਟੇਕਿਆ, ਮੈਂ ਲੱਤ ਮਾਰੂੰਗਾ ਬੱਬਰ ਚ, ਨੋਟ ਕਰ ਲਓ ਮੇਰੀ ਗੱਲ ਨੂੰ। ਉਹ ਤੁਹਾਨੂੰ ਕਿਉਂ ਨਹੀਂ ਸ਼ਰਮ ਆਉਂਦੀ ਓਏ? ਉਹ ਦੁਨੀਆ ਦਾ ਮਾਲਕ ਬੈਠਾ ਗੁਰੂ ਗ੍ਰੰਥ ਸਾਹਿਬ ਮਹਾਰਾਜ, ਉਹ ਹਰ ਤੋਂ ਲਾਹਨਤ, ਉਹ ਧ੍ਰਿਗ ਜੀਵਨਾ ਤੁਹਾਡਾ, ਉਹਦੇ ਹੁੰਦਾ ਵੀ ਕਿਸੇ ਨੂੰ ਮੱਥਾ ਟੇਕੋ ਤੁਸੀਂ ਯਾਰ। ਜਦੋਂ ਭਾਈ ਮਤੀ ਦਾਸ ਜੀ ਨੇ ਤਿੰਨ ਸ਼ਰਤਾਂ ਰੱਖੀਆਂ ਮੁਗਲਾਂ ਉਹਨਾਂ ਮੂਹਰੇ, ਜ਼ਾਲਮਾਂ ਮੂਹਰੇ, ਕਹਿੰਦਾ ਪਹਿਲਾ ਮੇਰਾ ਮੁੱਖ। ਉਹਨਾਂ ਨੇ ਕਿਹਾ ਤੇਰੀਆਂ ਤਿੰਨ ਇੱਛਾ ਕਿਹੜੀਆਂ? ਪਹਿਲੀ ਰੱਖੀ ਜਿਹੜਾ ਮੇਰਾ ਮੁੱਖ ਆ ਉਹ ਮੇਰੇ ਗੁਰੂ ਵੱਲ ਹੋਣਾ ਚਾਹੀਦਾ, ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ, ਵੀ ਆਖਰੀ ਸਵਾਸ ਤੱਕ ਮੈਨੂੰ ਉਹਦੇ ਦਰਸ਼ਨ ਹੁੰਦੇ ਰਹਿਣ। ਦੂਜੀ ਇੱਛਾ, ਜਦੋਂ ਤੁਸੀਂ ਆਰਾ ਚਲਾਉਣਾ, ਆਰਾ ਹੌਲੀ ਹੌਲੀ ਚੱਲੇ। ਮੈਂ ਜਪਜੀ ਸਾਹਿਬ ਦਾ ਪਾਠ ਸ਼ੁਰੂ ਕਰਨਾ, ਇਹ ਨਾ ਹੋਵੇ ਤੁਸੀਂ ਕਾਹਲੀ ਕਾਹਲੀ ਚੀਰ ਦੋ ਫਾੜ ਕਰ ਦੋ ਤੇ ਮੇਰਾ ਸ਼੍ਰੀ ਜਪਜੀ ਸਾਹਿਬ ਅਧੂਰਾ ਰਹਿ ਜਾਵੇ। ਫਿਰ ਉਹਨਾਂ ਨੇ ਹੌਲੀ ਹੌਲੀ ਆਰਾ ਚਲਾਇਆ, ਹੌਲੀ ਹੌਲੀ ਆਰਾ ਚੱਲਿਆ ਤੇ ਆਖਰ ਤੇ ਕੀ ਕਿਹਾ? ਜਿਨੀ ਨਾਮ ਧਿਆਇਆ ਗਏ ਮਸਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਫਿਰ ਉਸ ਤੋਂ ਬਾਅਦ ਤੀਜੀ ਇੱਛਾ ਕੀ ਹੋਈ? ਤੀਜੀ ਇੱਛਾ ਵਿੱਚ ਉਹ ਬੋਲਿਆ ਗਿਆ, ਤੀਜੀ ਇੱਛਾ ਵਿੱਚ ਉਹ ਬੋਲਿਆ ਗਿਆ ਕਿ ਜਿਹੜਾ ਆਰੇ ਦਾ ਚੀਰ ਆ ਉਹ ਟੇਢਾ ਨਹੀਂ ਲੱਗਣਾ ਚਾਹੀਦਾ। ਕਾਰਨ ਉਹ ਕਹਿੰਦਾ ਇਤਿਹਾਸਕਾਰ ਨੇ ਲਿਖ ਦੇਣਾ ਮਤੀ ਦਾਸ ਆਰੇ ਥੱਲੇ ਹਿੱਲਦਾ ਰਿਹਾ ਸੀ। ਉਹ ਲੋਕਾਂ ਨੇ ਮੇਰੀ ਬਾਣੀ ਝੂਠੀ ਕਰ ਦੇਣੀ ਆ, ਉਹ ਲੋਕਾਂ ਨੇ ਕਹਿਣਾ, ਇਹਨਾਂ ਪਖੰਡੀਆਂ ਨੇ ਕਹਿਣਾ, ਇਹਨਾਂ ਮੁਗਲਾਂ ਨੇ ਕਹਿਣਾ ਕਿ ਮਤੀ ਦਾਸ ਆਰੇ ਥੱਲੇ ਹਿਲਦਾ ਰਿਹਾ ਸੀ। ਓਏ ਆਰੇ ਵਾਲਿਓ, ਚੀਰ ਟੇਢਾ ਨਹੀਂ ਲੱਗਣਾ ਚਾਹੀਦਾ। ਉਹ ਐਸੇ ਸ੍ਰੜੀ ਇਰਾਦੇ ਉਹਨਾਂ ਦੇ, ਐਡਾ ਬਾਣੀ ਦਾ ਭਰੋਸਾ। ਤੇ ਤੁਹਾਨੂੰ ਤਾਂ ਸ਼ੂਗਰ ਹੀ ਹੁੰਦਾ, ਉੱਥੋਂ ਤਾਂ ਟਾਈਫਾਇਡ ਹੀ ਹੁੰਦਾ, ਤੇ ਚੱਕ ਕੇ ਧਰਮ ਬਦਲ ਲਓ। ਤੱਤੀ ਤਵੀ ਦੇ ਬਹਿਣ ਵਾਲੇ ਨੂੰ ਵੀ ਪਤਾ ਸੀ ਕਿ ਤਵੀ ਤੱਤੀ ਬਹੁਤ ਹੋਊਗੀ, ਅੱਗ ਦਾ ਕਿਹਨੂੰ ਨਹੀਂ ਪਤਾ, ਪਰ ਸ਼ਹੀਦਾਂ ਦੇ ਸਰਤਾਜ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਨੂੰ ਪਤਾ ਸੀ ਬਾਣੀ ਬਾਰੇ। ਖੁਦ ਭਗਵਾਨ ਸੀ, ਪਰਮੇਸ਼ਰ ਸੀ ਆਪ ਉਹ।
ਪਤਾ ਖੋਪਰ ਲਹਾਉਣ ਵਾਲੇ ਨੂੰ ਵੀ ਸੀ ਰੰਬੀ ਤਿੱਖੀ ਬਹੁਤ ਆ। ਆਪਾਂ ਕਿਵੇਂ ਬਲੇਡ ਨਹੁੰ ਕੱਟਣ ਲੱਗ ਜਾਈਏ, ਬਚਾ ਬਚਾ ਕੇ ਕੱਟਦੇ ਆ, ਡਰ ਹੁੰਦਾ ਨਾ ਬਲੇਡ ਦਾ। ਤੇ ਜੋ ਰੰਬੀ ਤਿੱਖੀ ਕਰਦੇ ਸੀ ਉਹ ਪਤਾ ਭਾਈ ਤਾਰੂ ਸਿੰਘ ਨੂੰ ਵੀ ਸੀ ਵੀ ਖੋਪਰ ਤੇ ਰੰਬੀ ਵੱਜੀ ਤੇ ਖੋਪਰ ਲਹਿ ਜਾਣਾ, ਤੇ ਪਰ ਭਰੋਸਾ ਬਾਣੀ ਤੇ। ਚਰਖੜੀ ਤੇ ਚੜਨ ਵਾਲੇ ਨੂੰ ਵੀ ਪਤਾ ਸੀ ਕਿ ਕੋਹਲੂ ਵਿੱਚ ਪੀੜੇ ਜਾਵਾਂਗੇ, ਕੁਛ ਨਹੀਂ, ਗੰਨੇ ਦੇ ਛਿਲਕੇ ਵਰਗੇ ਨਿਕਲਾਂਗੇ, ਪਰ ਭਰੋਸਾ ਬਾਣੀ ਤੇ। ਉਬਲਦੀ ਦੇਗ 'ਚ ਬਹਿਣ ਵਾਲੇ ਨੂੰ ਵੀ ਪਤਾ ਸੀ ਭਰੋਸਾ ਬਾਣੀ ਤੇ। ਇਸੇ ਤਰ੍ਹਾਂ ਸਾਧ ਸੰਗਤ ਜੀ, ਤੁਹਾਡੇ ਚਰਨਾਂ ਵਿੱਚ ਬੇਨਤੀ ਇਹੀ ਕਰਦੇ ਆ, ਤੁਹਾਡੇ ਚਰਨਾਂ ਵਿੱਚ ਬੇਨਤੀ ਇਹੀ ਕਰਦੇ ਆ ਕਿ ਜਿਹਨੂੰ ਭਰੋਸਾ ਬਾਣੀ ਤੇ ਆ, ਬਾਣੀ ਕੀ ਕਹਿੰਦੀ ਆ? ਗਾਵੀਐ ਸੁਣੀਐ ਮਨ ਰਖੀਐ ਭਾਉ, ਦੁੱਖ ਪਰਹਰ ਸੁਖ ਘਰ ਲੈ ਜਾ। ਫਿਰ ਜੇ ਸਾਨੂੰ ਦੁੱਖ ਲੱਗਦਾ, ਆਪਾਂ ਕੀ ਕਹਿੰਦੇ ਆ? ਮੇਰੇ ਕੋਲੇ ਆਉਂਦੇ ਆ, ਬਾਬਾ ਜੀ ਸ਼ੂਗਰ ਹੋ ਗਿਆ, ਕੈਂਸਰ ਹੋ ਗਿਆ। ਉੱਥੇ ਮੈਨੂੰ ਬਾਣੀ ਦੀ ਪੰਕਤੀ ਚੇਤੇ ਆ ਜਾਂਦੀ ਆ, ਪੁੰਨੀ ਪਾਪੀ ਆਖਣ ਨਾਏ, ਕਰ ਕਰ ਕਰਨਾ ਲਿਖ ਲੈ ਜਾਏ, ਆਪੇ ਬੀਜ ਆਪੇ ਹੀ ਖਾਏ। ਉਹ ਜਿਹੋ ਜਿਹਾ ਬੀਜਿਆ ਵੱਢੋ। ਫਿਰ ਧੰਨ ਗੁਰੂ ਨਾਨਕ ਪਾਤਸ਼ਾਹ ਨੇ ਤਰਸ ਕਰਦਿਆਂ ਫਿਰ ਕੀ ਸਾਡੇ ਤੇ ਕਿਰਪਾ ਕੀਤੀ, ਫਿਰ ਸਾਨੂੰ ਇੱਕ ਹੋਰ ਪਾ ਦਿੱਤਾ, ਉਦਾਹਰਨ ਦਿੱਤੀ ਬਚਣ ਦੀ ਦੁੱਖਾਂ ਤੋਂ। ਤੋਂ ਰਹਿਬਰ ਗੁਰੂ ਆ ਨਾ, ਇਹ ਬਖਸ਼ ਵੀ ਲੈਂਦਾ। ਕੀ ਕਿਹਾ? ਸੁਣਿਆ ਸਦਪੀ ਸੁਰਨਾਥ, ਸੁਣਿਆ ਧਰਤ ਧਵਲ ਆਕਾਸ਼, ਸੁਣਿਆ ਦੀਪ ਲੋਅ ਪਾਤਾਲ, ਸੁਣਿਆ ਪੋਇ ਨ ਸਕੈ ਕਾਲ, ਨਾਨਕ ਭਗਤਾ ਸਦਾ ਵਿਗਾਸ, ਸੁਣਿਆ ਦੂਖ ਪਾਪ ਕਾ ਨਾਸ। ਬਾਣੀ ਸੁਣਨ ਦੇ ਨਾਲ ਦੁੱਖਾਂ ਦਾ ਤੇ ਪਾਪਾਂ ਦਾ ਨਾਸ ਹੋ ਜਾਂਦਾ। ਹੁਣ ਮੈਨੂੰ ਕਹਿਣਗੇ, ਬਾਬਾ ਤੁਸੀਂ ਕੋਈ ਐਮਐਲਏ ਵਗੈਰਾ ਨਹੀਂ ਸੱਦਦੇ, ਲੀਡਰ ਨਹੀਂ ਸੱਦਦੇ। ਮੈਂ ਸਤਿਕਾਰ ਕਰਦਾ ਉਹਨਾਂ ਦਾ, ਦਿਲੋਂ ਕਰਦਾ ਸਤਿਕਾਰ, ਪਰ ਜਿੱਥੇ ਦੁਨੀਆ ਦਾ ਮਾਲਕ ਆ ਨਾ, ਉਦੋਂ ਵੱਡਾ ਲੀਡਰ ਨਾ ਕੋਈ ਹੋਇਆ ਨਾ ਹੋ ਸਕਦਾ ਹੀ ਹੈ। ਦੋਸ਼ ਉੱਥੇ ਲੀਡਰਾਂ ਦਾ ਵੀ ਨਹੀਂ, ਪਰ ਜਿਹੜੇ ਸਾਡੇ ਪਿੰਡ 'ਚ ਹੁੰਦੇ ਆ ਘੜੰਮ ਚੌਧਰੀ, ਜਦੋਂ ਸਾਡੇ ਲੀਡਰ ਸਾਹਿਬਾਨ ਆਉਂਦੇ, ਉਹ ਨਹੀਂ ਕਹਿੰਦੇ ਸਾਡਾ ਆਏ ਸਰਕਾਰ ਸਾਡੇ ਪੈਰੀਂ ਹੱਥ ਲਾਓ, ਪਰ ਉਦੋਂ ਇਹ ਭੁੱਲ ਜਾਂਦੇ ਆ ਵੀ ਆ ਦੁਨੀਆ ਦਾ ਮਾਲਕ ਬੈਠਾ, ਦੌੜ ਦੌੜ ਕਰਦੇ ਭੱਜੋ ਪੰਡਾਲ 'ਚ ਉੱਠ ਕੇ, ਤੇ ਸੰਗਤ ਉਹਨਾਂ ਨੂੰ ਦੇਖਣ ਲੱਗ ਪੈਂਦੀ ਆ। ਫਿਰ ਪੰਦਰਾਂ ਮਿੰਟ ਬਾਅਦ ਪਰਦੇ ਆ, ਆਕੀ ਰਹੇ ਨਾ ਕੋਏ, ਤੇ ਤੁਸੀਂ ਤਾਂ ਪਹਿਲਾਂ ਆਕੀ ਹੋ ਘੰਟੇ ਦਸ ਮਿੰਟ ਪਹਿਲਾਂ।
ਉਹੀ ਉਹੀ ਦੋਹਰਾ ਪੜ੍ਹਦੇ ਆ। ਓਏ ਆਪਦੇ ਨੂੰ ਝਾਤ ਮਾਰੋ, ਅਸੀਂ ਪੰਦਰਾਂ ਵੀਹ ਨਾਕੀ ਹੋ ਕੇ ਉੱਠੇ ਸੀ ਗੁਰੂ ਤੋਂ। ਜਿੰਨਾ ਚਿਰ ਦੁਨੀਆ ਦਾ ਮਾਲਕ ਬੈਠਾ ਹੋਵੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ, ਮੱਥਾ ਸਿਰਫ ਤੋਂ ਸਿਰਫ ਸ਼ੀਸ਼ੇ ਨਾਲ ਸਾਹਮਣੇ ਝੁਕਣਾ ਚਾਹੀਦਾ ਹੈ। ਸਤਿਕਾਰ ਕਰੋ, ਗੁਰਫਤਿਹ ਬੁਲਾ ਦੀ ਹੁੰਦੀ ਹੈ। ਸਭ ਦਾ ਸਤਿਕਾਰ ਕਰੋ। ਆ ਬੀਬੀਆਂ ਵੇਖ ਲਈ ਹੁਣ ਸੁਭਾਅ ਤੁਸੀਂ ਜਾਣਦੇ ਹੋ ਚੰਗੀ ਤਰ੍ਹਾਂ ਭਾਈ ਸਿੱਖੋ, ਤੇ ਨੋਟ ਕਰ ਲਿਓ ਮੇਰੀ ਗੱਲ ਨੂੰ। ਆ ਸਾਧੂ ਮਹਾਤਮਾ ਆਏ ਆ, ਫਤਿਹ ਬੁਲਾਓ। ਤੇ ਜਿਨ੍ਹਾਂ ਨੇ ਬੜਾ ਤਪਾਇਆ ਨਾ, ਮੰਡਲੇ ਬਣ ਕੇ ਬਹਿ ਜਾਂਦੇ ਆ ਪੁੱਛਾਂ ਲੈਣ, ਇਹ ਪੁੱਛਾਂ ਵਾਲੇ ਬਾਬੇ ਨਹੀਂ ਆਏ ਇੱਥੇ, ਵੀ ਨੋਟ ਕਰ ਲਿਓ ਗੱਲ ਨੂੰ। ਤੁਸੀਂ ਸੁਭਾਅ ਬਾਰੇ ਜਾਣਦੇ ਚੰਗੀ ਤਰ੍ਹਾਂ ਵੀ ਪਖੰਡੀਆਂ ਨਾਲ ਮੇਰੀ ਵੀ ਯਾਰੀ ਹੈ ਨਹੀਂ। ਤੇ ਹਰੇ ਗੇਟ ਤੋਂ ਬੰਦਾ ਉਹੀ ਆਉਂਦਾ ਜਿਹੜਾ ਆਪਣੀ ਮਰਜ਼ਾਦਾ ਦਾ। ਤੇ ਨੋਟ ਕਰੋ ਗੱਲ ਨੂੰ, ਅੱਜ ਤੋਂ ਪ੍ਰਣ ਕਰਕੇ ਜਾਇਓ, ਅੱਜ ਵਾਅਦਾ ਕਰਕੇ ਜਾਇਓ ਦੁਨੀਆ ਦੇ ਮਾਲਕ ਨਾਲ, ਪੰਜ ਪੰਜ ਮਿੰਟ ਡੇਲੀ ਸਿਮਰਨ ਕਰਨਾ ਕਿ ਵਾਹਿਗੁਰੂ। ਆਪਾਂ ਦੋ ਮਿੰਟ ਲਾਈਏ ਹੁਣ ਲਾਹਾ, ਕੋਈ ਵੀ ਰਸਨਾ ਵਾਂਝੀ ਨਾ ਰਵੇ। ਵਾਹਿਗੁਰੂ, ਮੈਂ ਕਹਿੰਦਾ ਵਾਹਿਗੁਰੂ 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 ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ।
ਵਾਹਿਗੁਰੂ ਸਿਮਰਨ ਕਰਿਆ ਕਰੋ, ਇਹ ਐਸੇ ਰੋਗਾਂ ਦੀ ਦਵਾਈ ਹੈ, ਕਿਸੇ ਡਾਕਟਰ ਕੋਲ ਜਾਣ ਦੀ ਲੋੜ ਨਹੀਂ ਪੈਣੀ।